ਲਓ ਜੀ ਦੋਸਤੋ, ਆਪਾਂ ਖੜੇ ਆ ਟਰੈਕਟਰ ਮੇਲਾ ਤਲਵੰਡੀ ਸਾਬੋ ਤੇ। ਟਰੈਕਟਰ ਆ ਜੀ ਸੋਨਾਲੀਕਾ ਸੱਠ ਵਾਲਾ ਜੀ, ਆਰ ਐਕਸ। ਇਹ ਹੈਗਾ ਜੀ ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਲੱਖ ਕੀਮਤ ਆ ਜੀ। ਟਰੈਕਟਰ ਬਹੁਤ ਤਕੜਾ ਜੀ, ਵੱਡਾ ਟਰੈਕਟਰ ਆ ਤੇ ਟਾਇਰ ਅੱਧੇ ਆ ਜੀ। ਟਰੈਕਟਰ ਸਾਈਡ ਗੇਅਰ ਆ, ਉੱਤੋਂ ਪੂਰਾ ਖੁੱਲਾ ਖੁੱਲਾ ਟਰੈਕਟਰ ਆ ਜੀ। ਤੇ ਨਾਲ ਹੀ ਉਹਦੇ ਆ ਗਈ ਆਹ ਐਂਡੋ ਫਾਰਮ ਤੀਹ ਪਚਵੰਜਾ ਡੀ I, ਇੱਕੀ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ ਪ੍ਰਾਈਜ਼ ਆ ਜੀ। ਨਵਾਂ ਟਰੈਕਟਰ ਆ ਦੋਸਤੋ, ਡਬਲ ਡਿਸਟ੍ਰੀਬਿਊਟਰ ਆ ਜੀ, ਡਬਲ ਪੰਪ ਆ ਜੀ, ਸਾਈਡ ਗੇਅਰ ਆ, ਡਬਲ ਕਲੱਚ ਆ। ਟਰੈਕਟਰ ਬਹੁਤ ਕੋਕਾ ਪੀਸ ਹੈ ਜੀ, ਵਧੀਆ ਟਰੈਕਟਰ ਹੈ ਦੋਸਤੋ। ਆਹ ਆ ਗਿਆ ਜੀ ਪਹਿਲੀ ਪਸੰਦ ਅੱਠ ਸੌ ਪਚਵੰਜਾ, ਇੱਕੀ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ। ਦੇਖੋ ਜੀ, ਟਰੈਕਟਰ ਪੂਰਾ ਸਾਫ ਕੋਕਾ ਟਰੈਕਟਰ ਆ। ਇਹ ਵੀ double distributor, double pump, double clutch ਆ ਗਈ। ਆ ਗਈ ਸੋਨਾਲੀਕਾ ਪੰਤਾਲੀ, ਚੌਦਾਂ ਮਾਡਲ ਆ ਜੀ, ਤਿੰਨ ਲੱਖ ਚੁਰਾਸੀ ਹਜ਼ਾਰ ਪ੍ਰਾਈਜ਼ ਆ ਜੀ। ਮੌਕੇ ਦੀ ਮੌਕੇ ਥੋੜ੍ਹਾ ਹੋਰ ਹੋ ਜੂਗਾ। ਮਿੱਤਲ ਫਰਨੀਚਰ ਵਾਲਿਆਂ ਦੇ ਨਾਲ ਪਲਾਟ ਆ ਜੀ ਬਾਈਆਂ ਦਾ, ਇੱਥੇ ਆ ਕੇ ਤੁਸੀਂ ਟਰੈਕਟਰ ਲੈ ਸਕਦੇ ਹੋ। ਇਹ ਵੀ ਡਬਲ ਡਿਸਟ੍ਰੀਬਿਊਟਰ ਆ ਜੀ ਟਰੈਕਟਰ, ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ। ਟਾਇਰ ਮੂਹਰਲੇ ਅੱਸੀ ਪੈਸੇ ਆ, ਮਗਰਲੇ ਵੀ ਅੱਸੀ ਪੈਸੇ ਆ ਜੀ। ਚਾਰੇ ਟਰੈਕਟਰ ਦੋਸਤੋ ਕੋਕਾ ਪੀਸ ਆ ਜੀ ਜਮਾ। ਦੇਖੋ ਅੱਠ ਸੌ ਪਚਵੰਜਾ ਵੀ, ਐਂਡੋ ਫਾਰਮ ਦੀ ਤਾਂ ਕਹਿਣੀ ਕੀ ਆ, ਐਂਡੋ ਫਾਰਮ ਤਾਂ ਲਾਜਵਾਬ ਟਰੈਕਟਰ ਬਣਿਆ ਹੋਇਆ, ਮੇਡ ਇਨ ਇੰਡੀਆ। ਇਸ ਟਾਈਮ ਹਰਿਆਣਾ ਰਾਜਸਥਾਨ ਦੇ ਕਿਸਾਨਾਂ ਦੀ ਪਹਿਲੀ ਪਸੰਦ ਬਣੀ ਹੋਈ ਹੈ। ਪਹਿਲੀ ਪਸੰਦ ਬਣੇ ਕੌਣ ਹੈ ਜੀ? ਅੱਠ ਸੌ ਪਚਵੰਜਾ ਇੱਕੀ ਮਾਡਲ ਹੈਗਾ ਗਾ ਸੱਤ ਪੰਤਾਲੀ ਦਾ, ਤੇ ਇਹ ਹੈਗਾ ਜੀ ਇੱਕੀ ਮਾਡਲ ਚਾਰ ਪੰਤਾਲੀ ਦਾ। ਡਿਮਾਂਡ ਆ ਜੀ, ਮੌਕੇ ਦੀ ਮੌਕੇ ਚਲੋ ਪੰਜ ਚਾਰ ਹਜ਼ਾਰ, ਦਸ ਹਜ਼ਾਰ ਰੁਪਇਆ ਘੱਟ ਵੱਧ ਹੋ ਜਾਂਦਾ। ਇਹਨਾਂ ਟਰੈਕਟਰਾਂ ਦੀ ਇਸ ਕਰਕੇ ਡਿਮਾਂਡ ਬਾਹਲੀ ਵਧੀ ਹੋਈ ਹੈ ਜੀ। ਇਹ ਅੱਧ ਰੇਟ ਦੇ ਵਿੱਚ ਟਰੈਕਟਰ ਮਿਲਦੇ ਆ। ਨਵਾਂ ਟਰੈਕਟਰ, ਕੋਕਾ ਪੀਸ ਆ ਜਮਾ। ਕਲਰ ਕੁਲਰ ਤੁਸੀਂ ਦੇਖ ਸਕਦੇ ਹੋ, ਪੇਂਟ ਕਿਤੋਂ ਨਹੀਂ ਜੀ। ਆਹ ਦੇਖੋ ਜੀ, ਆਹ ਵੀ ਟਰੈਕਟਰ ਬਹੁਤ ਸੋਹਣਾ ਜੀ। ਧੰਨਵਾਦ ਦੋਸਤੋ।